ਸੰਗਰੂਰ ਦੇ ਇੱਕ ਆੜ੍ਹਤੀਏ ਵੱਲੋਂ ਸਪੈਸ਼ਲ ਦੌਰਾਨ ਟਰੱਕਾਂ ਵਿੱਚ ਕਣਕ ਦੀਆਂ ਬੋਰੀਆਂ ਭਰ ਕੇ ਸਪੈਸ਼ਲ 'ਤੇ ਭੇਜੀਆਂ ਗਈਆਂ ਸਨ, ਜਿਨ੍ਹਾਂ ਦਾ ਵਜ਼ਨ ਥੋੜ੍ਹਾ ਘੱਟ ਨਜ਼ਰ ਆਉਣ 'ਤੇ ਜਦੋਂ ਲੇਬਰ ਨੇ ਇਹ ਬੋਰੀਆਂ ਖੋਲ੍ਹੀਆਂ ਤਾਂ ਇਹਨਾਂ ਵਿੱਚ ਕਣਕ ਦੇ ਨਾਲ-ਨਾਲ ਫੂਸ ਭਰਿਆ ਹੋਇਆ ਸੀ, ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੋਈ ਅਤੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਸੰਗਰੂਰ ਨੇ ਇਸ ਦੀ ਤੁਰੰਤ ਜਾਂਚ ਦੇ ਹੁਕਮ ਦਿੱਤੇ ਹਨ। ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਮੰਡੀ ਅਫਸਰ ਨੂੰ ਇਸ ਸੰਬੰਧੀ ਆੜ੍ਹਤੀਏ ਦਾ ਲਾਇਸੈਂਸ ਕੈਂਸਲ ਕਰਨ ਅਤੇ ਜਾਂਚ ਦੇ ਹੁਕਮ ਦਿੱਤੇ ਹਨ। ਉਹਨਾਂ ਕਿਹਾ ਕਿ ਆੜ੍ਹਤੀਏ ਦੀ ਬਿਨਾਂ ਦੇਖ ਰੇਖ ਤੋਂ ਇਹ ਗੜਬੜ ਨਹੀਂ ਹੋ ਸਕਦੀ, ਜਿਸ ਦੇ ਚੱਲਦੇ ਤੁਰੰਤ ਆੜ੍ਹਤੀਏ ਦਾ ਲਾਇਸੈਂਸ ਕੈਂਸਲ ਕੀਤਾ ਜਾਣਾ ਚਾਹੀਦਾ ਹੈ ਅਤੇ ਨਾਲ ਹੀ ਜਿਸ ਅਧਿਕਾਰੀ ਨੇ ਇਸ ਕੰਮ ਵਿੱਚ ਅਣਗਹਿਲੀ ਵਰਤੀ ਹੈ, ਉਸ 'ਤੇ ਵੀ ਕਾਰਵਾਈ ਕੀਤੀ ਜਾਵੇਗੀ।
ਜੀ, ਚੌਵੀ ਅਪ੍ਰੈਲ ਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਜਿਹੜੀ ਵੀਟ ਦੀ ਸਪੈਸ਼ਲ ਲੋਡ ਹੋ ਰਹੀ ਹੈ, ਉਹਦੇ ਵਿੱਚ ਸਹੀ ਮਾਲ ਕਣਕ ਜਿਹੜਾ ਹੈਗਾ ਉਹ ਅਪਲੋਡ ਨਹੀਂ ਕੀਤੀ ਜਾ ਰਹੀ। ਮੌਕੇ ਤੇ ਪਤਾ ਚੱਲਿਆ ਕਿ ਕਾਫੀ ਸਾਰੀ ਜਿਹੜੀ ਬੋਰੀਆਂ ਹੈਗੀਆਂ, ਉਹਦੇ ਵਿੱਚ ਤੂੜੀ ਪਈ ਹੈ ਤੇ ਬੋਰੀਆਂ ਜਿਹੜੀਆਂ ਹੈਗੀਆਂ ਗੀਲੀਆਂ ਹੈਗੀਆਂ। ਮੌਕੇ ਦੀ ਜਾਂਚ ਕਰਨ ਵਾਸਤੇ ਇੱਕ ਕਮੇਟੀ ਦੇ ਗਠਿਤ ਕੀਤੀ ਗਈ ਸੀ, ਜਿਹਦੇ ਵਿੱਚ ਐਸਡੀਐਮ ਸੰਗਰੂਰ ਚੇਅਰਮੈਨ ਸੀ ਤੇ ਡੀਐਮਓ ਸੰਗਰੂਰ ਤੇ ਡੀਐਫਆਈ ਸੰਗਰੂਰ ਦੇ ਮੈਂਬਰ ਸੀਗੇ। ਕਮੇਟੀ ਵੱਲੋਂ ਰਿਪੋਰਟ ਪੱਚੀ ਤਾਰੀਖ ਨੂੰ ਆ ਗਈ ਸੀ ਤੇ on the basis of report of the committee ਅਸੀਂ ਜਿਹੜਾ ਹੈਗਾ ਕੰਸਰਨ ਜਿਹੜੇ ਆੜ੍ਹਤੀਏ ਨੇ, ਟਰੇਡਰ ਨੇ, ਜਸਰਾਓ ਟਰੇਡਿੰਗ ਕੰਪਨੀ, ਉਹਦਾ ਲਾਇਸੈਂਸ ਸਸਪੈਂਡ ਕਰਨ ਦਾ ਹੁਣੇ ਹੀ ਜਿਹੜਾ ਹੈਗਾ ਆਰਡਰ ਕਰਤਾ ਹੈਗਾ। ਇਹ ਆਰਡਰ ਮੇਰੇ ਵੱਲੋਂ ਕੱਲ੍ਹ ਕਰ ਦਿੱਤਾ ਗਿਆ। ਨਾਲ ਹੀ ਜਿਹੜੇ ਆਫੀਸ਼ੀਅਲ ਸਰਕਾਰੀ ਆਫਿਸ ਤੇ ਸੁਪਰਵਾਈਜ਼ਰੀ ਫੇਲੀਅਰ ਹੁੰਦਾ, ਜਿਵੇਂ ਕਿ ਮੰਡੀ ਬੋਰਡ ਦੇ ਜਿਹੜੇ ਆਪਣੇ ਫੀਲਡ ਲੈਵਲ ਆਫੀਸਰਸ ਨੇ, ਸੁਪਰਵਾਈਜ਼ਰਸ, ਫੂਡ ਇੰਸਪੈਕਟਰ ਜਿਹੜੇ ਕੰਸਰਨਡ ਵੱਲੋਂ ਇੰਚਾਰਜ ਨੇ ਅਤੇ ਜਿਹੜੇ ਐਫ ਸੀ ਆਈ ਦੇ ਜਿਹੜੇ ਉੱਥੇ ਮੌਕੇ ਤੇ ਇੰਸਪੈਕਟਰ ਨੇ, ਉਹਨਾਂ ਦਾ ਵੀ ਕਿਸ ਬੰਦੇ ਦਾ ਕਿਸ ਪੁਆਇੰਟ ਤੇ ਫੇਲੀਅਰ ਰਿਹਾ ਗਿਆ ਸੁਪਰਵਾਈਜ਼ਰੀ ਤੇ, ਇਹ ਵੀ ਸੰਬੰਧਿਤ ਉਹਨਾਂ ਨੂੰ ਕਿਹਾ ਗਿਆ ਹੈ ਕਿ ਇਹਦੀ ਵੀ ਰਿਪੋਰਟ ਤੁਰੰਤ ਕਰਨ। ਜਿਹੜਾ ਵੀਟ ਦੇ ਨਾਲ ਜਾਂ ਫਿਰ ਕਣਕ ਦੇ ਨਾਲ ਜਾਂ ਜੀਰੀ ਦੇ ਨਾਲ ਜੋ ਵੀ ਫੂਡ ਗ੍ਰੇਨ ਦੀ ਇਸ ਤਰ੍ਹਾਂ ਜਿਹੜੀ ਲੋਡਿੰਗ ਹੁੰਦੀ ਹੈ, ਇਹਦੇ ਵਿੱਚ ਇਸ ਤਰ੍ਹਾਂ ਦੀ ਕੋਤਾਹੀ ਕਿਸੇ ਵੀ ਸ਼ਰਤ 'ਤੇ, ਕਿਸੇ ਵੀ ਹਾਲਾਤ 'ਤੇ ਨਹੀਂ ਅਸੀਂ ਬਖਸ਼ਾਂਗੇ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਕਿ ਜਿਹੜਾ ਹੈਗਾ ਐਸ ਪਰ ਨੋਰਮ, ਸਰਕਾਰ ਵੱਲੋਂ ਜਿਹੜੇ ਨੋਰਮਸ ਬਣਾਏ ਹੋਏ ਆ, ਉਹ ਉਹੀ ਮਾਲ ਜਿਹੜਾ ਹੈਗਾ ਭੇਜਿਆ ਜਾਵੇ, ਜਿਸ ਕਰਕੇ ਇਸ ਤਰ੍ਹਾਂ ਦੇ ਐਕਸ਼ਨ ਨਾ ਲਿੱਤੇ ਜਾਣ।
ਸਰ, ਜਿਹੜਾ ਇੱਕ ਪਨ ਗ੍ਰੇਨ ਦਾ ਅਧਿਕਾਰੀ ਸੀਗਾ, ਉਹਦਾ ਵੀ ਨਾਮ ਜਿਹੜਾ ਵਿੱਚ ਆ ਰਿਹਾ ਸੀ, ਉਹਦੇ ਖਿਲਾਫ ਵੀ ਕੋਈ ਕਾਰਵਾਈ?
ਬਿਲਕੁਲ ਜੀ, ਉਹੀ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹੜੇ ਫੂਡ ਇੰਸਪੈਕਟਰ ਨੇ, ਉਹਨਾਂ ਵਾਸਤੇ ਵੀ ਡੀਐਫਐਸਸੀ ਨੂੰ ਲਿਖਿਆ ਹੈਗਾ ਕਿ ਉਹਦੀ ਰਿਸਪੌਂਸਿਬਿਲਿਟੀ ਕੌਣ ਜਿਹੜਾ ਹੈਗਾ concerned field official department of food ਦਾ ਜ਼ਿੰਮੇਵਾਰ ਹੈ, ਉਹਦਾ ਵੀ ਰੋਲ ਭੇਜਿਆ ਜਾਵੇ, because there is a supervisory failure. ਮੰਡੀ ਬੋਰਡ ਦਾ ਵੀ ਜੇ ਮੰਨ ਲਓ ਕੋਈ ਅਗਰ ਮੰਡੀ ਸੁਪਰਵਾਈਜ਼ਰ ਹੁੰਦਾ, ਉਹਦੇ ਪੱਧਰ 'ਤੇ ਕੋਈ ਗਲਤੀ ਹੋਈ ਹੈ ਤਾਂ ਉਹ ਵੀ, ਪਲੱਸ because F C I ਦੀ ਜਿਹੜੀ ਹੈਗੀ ਉਹ ਡੋਹਾ ਡੋਹਾਈ ਹੁੰਦੀ ਹੈ ਤੇ ਉੱਥੇ ਵੀ ਇੱਕ ਐਫ ਸੀ ਆਈ ਵੱਲੋਂ ਵੀ ਜਿਹੜਾ ਹੈਗਾ ਲੈਵਲ ਆਫ ਚੈਕਿੰਗ ਕੀਤੀ ਜਾਂਦੀ ਹੈ ਕਿ ਉਹ ਚੈਕਿੰਗ ਕੀਤੀ ਗਈ ਸੀ ਜਾਂ ਨਹੀਂ, ਉਹ ਵੀ ਇਮੀਡੀਏਟਲੀ ਅਸੀਂ ਜਿਹੜਾ ਹੈਗਾ ਚੈੱਕ ਕਰਕੇ ਉਹ ਵੀ ਰਿਪੋਰਟ ਸਾਨੂੰ ਕਰਨ, ਜਿਸ ਕਰਕੇ ਕਿਸ ਅਫਸਰ ਵੱਲੋਂ ਕਿਹੜੀ ਕੋਤਾਹੀ ਵਰਤੀ ਗਈ ਹੈ, ਉਹ ਜ਼ਿੰਮੇਵਾਰੀ ਫਿਕਸ ਕੀਤੀ ਜਾਵੇ।